ਮੈਂ ਤਾਂ ਕਹਿੰਦਾ ਆਨੰਦਪੁਰ ਸਾਹਿਬ ਸਿਰਫ ਇੱਟਾਂ ਦੀ ਨਗਰੀ ਨਹੀਂ ਹੈ, ਆਨੰਦਪੁਰ ਸਾਹਿਬ ਇੱਕ ਸੋਚ ਹੈ, ਜਿਸ ਸੋਚ ਨੂੰ ਦੁਨੀਆ 'ਚ ਬੈਠੇ ਸਿੱਖ ਨੇ ਅਪਣਾਉਣਾ ਹੈ ਤੇ ਅਮਲ ਵਿੱਚ ਲਿਆਉਣਾ ਹੈ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਜਦੋਂ ਅਸੀਂ ਸ਼੍ਰੀ ਆਨੰਦਪੁਰ ਸਾਹਿਬ ਆਏ, ਅੱਜ ਗੁਰੂ ਸਾਹਿਬ ਜੀ ਆਨੰਦਪੁਰ ਸਾਹਿਬ ਛੱਡ ਰਹੇ ਆ, ਅਸੀਂ ਵੇਖੀਏ ਕਿ ਆਏ ਤੋਂ ਲੈ ਕੇ ਛੱਡਣ ਤੱਕ ਦਾ ਜਿਹੜਾ ਸਮਾਂ ਹੈ, ਉਹਦੇ ਵਿੱਚ ਕੀਤਾ ਕੀ ਹੈ ਸਾਧ ਸੰਗਤ ਜੀ। ਤੇ ਜਦੋਂ ਅਸੀਂ ਜ਼ਿਕਰ ਕੀਤਾ, ਅਸੀਂ ਯੁੱਧ ਦਾ ਜ਼ਿਕਰ ਕੀਤਾ ਤੇ ਜਾਂ ਵੱਧ ਤੋਂ ਵੱਧ ਜੇ ਜ਼ਿਕਰ ਕੀਤਾ ਤੇ ਖਾਲਸੇ ਦੇ ਸਾਜਨ ਦਾ ਜ਼ਿਕਰ ਕੀਤਾ। ਸ਼੍ਰੀ ਆਨੰਦਪੁਰ ਸਾਹਿਬ ਸਾਡੀ ਸਿੱਖਿਆ ਦਾ ਕੇਂਦਰ ਹੈ, ਜਿੱਥੇ ਜਦੋਂ ਧਿਆਨ ਜਾਏਗਾ ਅਸੀਂ ਉੱਥੋਂ ਸਿੱਖਾਂਗੇ, ਗ੍ਰਹਿਣ ਕਰਾਂਗੇ। ਸਾਧ ਸੰਗਤ ਜੀ, ਦੋ ਗੱਲਾਂ ਪਹਿਲਾਂ ਗ੍ਰਹਿਣ ਕਰ ਲਈਏ ਕਿ ਮਹਾਰਾਜ ਦਸ਼ਮੇਸ਼ ਪਿਤਾ ਕਹਿੰਦੇ, ਜਦੋਂ ਅਸੀਂ ਆਏ ਤੇ ਕੀ ਕੀਤਾ ਜੀ ਸਾਡੇ ਮਾਤਾ ਪਿਤਾ ਨੇ? ਸਾਡੀ ਰੱਛਾ ਦੇ ਪ੍ਰਬੰਧ ਕੀਤੇ, ਸਾਡੀ ਛਿੱਛਾ ਦੇ ਪ੍ਰਬੰਧ ਕੀਤੇ। ਰੱਛਾ ਵਾਸਤੇ ਕੀ ਕਰਨਾ ਸੀ, ਕੀ ਕੀਤਾ ਜੀ? ਮਹਾਰਾਜ ਨੂੰ ਆਤਮ ਨਿਰਭਰ ਬਣਾਇਆ। ਰੱਛਾ ਦਾ ਮਤਲਬ ਇਹ ਨਹੀਂ ਕਿ ਕਿਸੇ ਦੇ ਮੁਥਾਜ ਬਣਾਇਆ ਕਿ 100 ਬੰਦਾ ਆਲੇ ਦੁਆਲੇ ਲਾ ਦਿਆਂਗੇ, ਤੁਹਾਡੀ ਰਾਖੀ ਕਰਿਆ ਕਰਨਗੇ। ਸਿੱਖੀ ਦੇ ਅੰਦਰ ਰੱਛਾ ਦੂਸਰਿਆਂ ਦੇ ਮੁਥਾਜ ਹੋਣਾ ਨਹੀਂ। ਸਿੱਖੀ ਦੇ ਅੰਦਰ ਰੱਛਾ ਇਸ ਹੱਦ ਤੱਕ ਹੈ ਕਿ ਇੱਥੇ ਜਿਨ੍ਹਾਂ ਨੂੰ ਅਬਲਾ, ਨਿਮਾਣੀਆਂ, ਨਿਤਾਣੀਆਂ, ਨਾਚੀਜ਼ ਤੇ ਪੈਰ ਦੀ ਜੁੱਤੀ ਕਹਿੰਦੇ ਸਨ ਲੋਕ, ਜਿਨ੍ਹਾਂ ਨੂੰ ਭ੍ਰਿਸ਼ਟੀ ਹੋਈ ਤੇ ਧਰਮ ਤੋਂ ਦੂਰ ਰੱਖਣ ਵਾਲੀਆਂ ਕਹਿੰਦੇ ਸੀ ਲੋਕ ਵੀ ਇਹ ਔਰਤ ਹੈ। ਮਾਨਸਿਕਤਾ ਵਿੱਚ ਔਰਤ ਵਾਸਤੇ ਨਫ਼ਰਤ ਵੜੀ ਹੋਈ ਸੀ। ਗੁਰੂ ਸਾਹਿਬ ਨੇ ਉਹਨਾਂ ਧੀਆਂ ਨੂੰ ਵੀ ਸਮਰੱਥਾ ਦਿੱਤੀ ਕਿ ਪੰਜ ਕਕਾਰੀ ਸ਼ਸਤਰ ਦੇ ਕੇ, ਖੰਡੇ ਦੀ ਪਹੁਲ ਦੇ ਕੇ ਆਨੰਦਪੁਰ ਸਾਹਿਬ ਉਹ ਧਰਤੀ ਹੈ ਕਿ ਰੱਛਾ ਦੇ ਮੁਥਾਜ ਨਹੀਂ ਰਹੀਆਂ, ਦੂਜਿਆਂ ਦੀ ਰੱਛਾ ਕਰਨ ਦੇ ਕਾਬਲ ਬਣ ਗਈਆਂ। ਆਨੰਦਪੁਰ ਸਾਹਿਬ ਘੜਦਾ ਮਾਈ ਭਾਗੋ ਨੂੰ, ਆਨੰਦਪੁਰ ਸਾਹਿਬ ਘੜਦਾ ਬੀਬੀ ਦੀਪ ਕੌਰ ਨੂੰ, ਆਨੰਦਪੁਰ ਸਾਹਿਬ ਘੜਦਾ ਬੀਬੀ ਸ਼ਰਨ ਕੌਰ ਨੂੰ, ਜਿਨ੍ਹਾਂ ਦੇ ਅੰਦਰ ਕੋਈ ਖੌਫ ਨਹੀਂ ਤੇ ਉਹ ਇਸ ਲਈ ਲਾਚਾਰ, ਬੇਵਸ ਤੇ ਮੁਥਾਜ ਨਹੀਂ ਹਨ ਕਿ ਸਾਡੀ ਕੋਈ ਰੱਛਾ ਕਰੇਗਾ, ਬਲਕਿ ਉਹਨਾਂ 'ਚ ਇੰਨੀ ਸਮਰੱਥਾ ਹੈ, ਇੰਨੀ ਜੁਰਤ ਹੈ, ਇੰਨੀ ਦਲੇਰੀ ਹੈ, ਇੰਨੀ ਹਿੰਮਤ ਹੈ ਕਿ ਉਹ ਦੂਸਰਿਆਂ ਦੀ ਰੱਛਾ ਕਰਨ ਦੇ ਸਮਰੱਥ ਨੇ। ਉਹਦਾ ਕਾਰਨ ਹੈ ਕਿ ਜਿਹੜਾ ਨਿਤਨੇਮ ਪੁਰਖਾਂ ਨੂੰ ਬਖਸ਼ਿਆ, ਉਹੀ ਧੀਆਂ ਨੂੰ ਬਖਸ਼ਿਆ। ਜਿਹੜੀ ਪੰਜ ਕਕਾਰੀ ਰਹਿਤ ਪੁਰਖਾਂ ਨੂੰ ਬਖਸ਼ੀ, ਉਹੀ ਸਿੱਖ ਬੀਬੀਆਂ ਨੂੰ ਬਖਸ਼ੀ। ਜਿਹੜੀ ਰੂਹਾਨੀਅਤ ਆ, ਜਿਹੜਾ ਨੂਰ, ਜਿਹੜਾ ਜਲਾਲ, ਤੇਜ ਪੁਰਖ ਸਮਾਜ ਨੂੰ ਬਖਸ਼ਿਆ, ਵਿਤਕਰਾ ਨਹੀਂ ਕੀਤਾ ਮਹਾਰਾਜ ਨੇ, ਉਹ ਆਪਣੀਆਂ ਧੀਆਂ ਨੂੰ ਵੀ ਬਖਸ਼ਿਆ। ਜਿਹੜਾ ਰੁਤਬਾ ਸਿੰਘ ਕਹਿ ਕੇ ਸਨਮਾਨ ਪੁਰਖਾਂ ਨੂੰ ਬਖਸ਼ਿਆ ਤੇ ਕੌਰ, ਕੁੰਵਰ, ਬਾਦਸ਼ਾਹ, ਸ਼ਹਿਨਸ਼ਾਹ ਦਾ ਪੁੱਤਰ, ਰਾਜਕੁਮਾਰ, ਕਿੱਡਾ ਕਮਾਲ ਦਾ ਰੁਤਬਾ ਸਿੱਖ ਬੀਬੀਆਂ ਨੂੰ ਦਿੱਤਾ। ਸਾਂਭੀਏ ਇਹ ਕੌਰ ਹੋਣ ਦਾ ਰੁਤਬਾ, ਸਾਂਭੀਏ ਮੇਰੀਏ ਧੀਓ।
ਤੇ ਨਾਲ ਨਾਲ ਆਪਾਂ ਇਹ 6 ਪੋਹ ਤੋਂ 13 ਪੋਹ ਤੱਕ ਲੇਖੇ ਵੀ ਕਰਨੇ ਆ। ਅੱਜ ਜਿਹਨੂੰ ਅਸੀਂ ਛਿੱਛਾ ਸਮਝ ਰਹੇ ਹਾਂ ਨਾ ਕਿ ਅਸੀਂ ਐਜੂਕੇਟਡ, ਅਸੀਂ ਬੜੇ ਫਾਰਵਰਡ, ਅਸੀਂ ਬੜੇ ਅਗਾਂਹ ਵਧੂ, ਤੇ ਇਦਾਂ ਦਾ ਭਰਮ ਪਾਲਣ ਵਾਲਿਆਂ ਦੇ ਜਦੋਂ ਅਸੀਂ ਖੁਸ਼ੀਆਂ ਗਮੀਆਂ ਦੇ ਕਾਰਡ ਵੇਖਦੇ ਹਾਂ, ਖਾਸ ਕਰਕੇ ਵਿਆਹਾਂ ਜਿੱਥੇ ਗੁਰੂ ਦਾ ਬਹੁਤਾ ਸ਼ੁਕਰ ਕਰਨਾ ਹੁੰਦਾ, ਉੱਥੋਂ ਗੁਰੂ ਦੀ ਸੋਚ ਪਹਿਲਾਂ ਹੀ ਮਨਫੀ ਹੁੰਦੀ ਹੈ। ਜਦੋਂ ਨਾਂ ਲਿਖਿਆ ਹੁੰਦਾ, ਗੁਰੂ ਦਾ ਦਿੱਤਾ ਰੁਤਬਾ, ਗੁਰੂ ਦਾ ਦਿੱਤਾ ਸਰਨਾਮ, ਗੁਰੂ ਪਿਤਾ ਦਾ ਦਿੱਤਾ ਹੋਇਆ ਤਖੱਲਸ, ਉਹ ਸਭ ਤੋਂ ਪਹਿਲਾਂ ਗਾਇਬ ਕਰਦੇ ਆ ਤੇ ਫਿਰ ਉੱਥੇ ਸਾਡੀਆਂ ਪੂਛਾਂ ਲੱਗ ਜਾਂਦੀਆਂ, ਸਾਡੀਆਂ ਗੋਤਾਂ, ਸਾਡੀਆਂ ਬਰਾਦਰੀਆਂ। ਉੱਥੇ ਅਸੀਂ ਆਨੰਦਪੁਰ ਸਾਹਿਬ ਵਾਲੇ ਪਾਸੇ ਪਿੱਠ ਕਰ ਲੈਂਦੇ ਹਾਂ ਕਿ ਜੋ ਤੁਸੀਂ ਸ਼੍ਰੀ ਆਨੰਦਪੁਰ ਸਾਹਿਬ ਦਿੱਤਾ ਸੀ ਮਹਾਰਾਜ, ਸਾਨੂੰ ਨਹੀਂ ਪ੍ਰਵਾਨ। ਤੁਸੀਂ ਜਿਹੜਾ ਰੁਤਬਾ ਦਿੱਤਾ ਸੀ, ਜਿਹੜਾ ਸਾਡੇ ਗੁਰੂ ਪਿਓ ਨੇ ਆਪਣੇ ਵਾਲਾ ਸਰਨੇਮ ਸਾਨੂੰ ਦਿੱਤਾ, ਤਖੱਲਸ ਦਿੱਤਾ, ਸਭ ਤੋਂ ਪਹਿਲਾਂ ਖੁਸ਼ੀ ਦਾ ਪ੍ਰਗਟਾਵਾ ਕਰਦੇ ਹਾਂ, ਸ਼ੁਕਰਾਨਾ ਕਰਨ ਦੀ ਬਜਾਏ ਅਸੀਂ ਤੇਰੀ ਬਖਸ਼ਿਸ਼ ਨੂੰ ਆਪਣੇ ਤੋਂ ਹਟਾਉਂਦੇ ਹਾਂ ਤੇ ਸਾਡੇ ਬੱਚੇ ਬੱਚੀਆਂ ਦੇ ਨਾਂ ਨਾਲੋਂ ਸਿੰਘ ਕੌਰ ਉੱਡ ਜਾਂਦਾ, ਸਾਡੀਆਂ ਗੋਤਾਂ ਬਰਾਦਰੀਆਂ ਆ ਜਾਂਦੀਆਂ। ਲੇਖੇ ਕਰੀਏ ਬਹਿ ਕੇ, ਕਿੰਨਾ ਕੁ ਆਨੰਦਪੁਰ ਸਾਹਿਬ ਵੱਲ ਨੂੰ ਕਦਮ ਪੁੱਟਿਆ ਕਿ ਆਨੰਦਪੁਰ ਸਾਹਿਬ ਵੱਲ ਨੂੰ ਦੂਰ ਹੋ ਗਏ। ਜਦੋਂ ਅਸੀਂ ਇੱਥੇ ਕਿਹਾ ਵੀ ਇਸ ਬਖਸ਼ਿਸ਼ ਨੂੰ ਅਸੀਂ ਪਰੇ ਕਰਦੇ ਹਾਂ, ਇਹਦਾ ਮਤਲਬ ਅਸੀਂ ਆਨੰਦਪੁਰ ਸਾਹਿਬ ਤੋਂ ਦੂਰ ਹੋ ਗਏ। ਜਦੋਂ ਅਸੀਂ ਕਿਹਾ ਤੇਰੇ ਦਿੱਤੇ ਹੋਏ ਨਿਤਨੇਮ ਤੋਂ ਅਸੀਂ ਆਵਾਜ਼ਾਰ ਹਾਂ, ਅਸੀਂ ਆਨੰਦਪੁਰ ਸਾਹਿਬ ਤੋਂ ਦੂਰ ਹੋ ਗਏ। ਜਦੋਂ ਅਸੀਂ ਕਿਹਾ ਖੰਡੇ ਬਾਟੇ ਦੀ ਪਹੁਲ ਜ਼ਰੂਰੀ ਨਹੀਂ, ਸਾਡਾ ਮਨ ਉਦਾਂ ਹੀ ਸਾਫ਼ ਹੈ, ਅਸੀਂ ਆਨੰਦਪੁਰ ਸਾਹਿਬ ਤੋਂ ਦੂਰ ਹੋ ਗਏ। ਜਦੋਂ ਰਹਿਤ ਦੇਣ ਵਾਲੇ ਨੇ ਕਿਹਾ ਕਿ ਰਹਿਤ ਹੀ ਮੇਰੀ ਜ਼ਿੰਦਗੀ ਵਿੱਚ ਸਭ ਤੋਂ ਪਿਆਰੀ ਚੀਜ਼ ਹੈ, ਰੱਖੇਗਾ ਮੈਂ ਤੇਰੇ ਨਾਲ ਹਾਂ, ਅਸੀਂ ਕਿਹਾ ਨਹੀਂ, ਤੇਰੀ ਰਹਿਤ ਵਿੱਚ ਬੱਝਣਾ ਸਾਡੇ ਲਈ ਔਖਾ ਹੈ, ਸਮਝ ਲਓ ਆਨੰਦਪੁਰ ਸਾਹਿਬ ਤੋਂ ਦੂਰ ਹੋ ਗਏ। ਉਹਨਾਂ ਸਿੰਘਾਂ ਦਾ ਸਰੀਰ ਦੂਰ ਹੋਇਆ ਸੀ ਜਿਹੜੇ ਅੱਜ ਰਾਤ ਵਿਛੜੇ ਸੀ। ਕੋਈ ਫਰਕ ਨਹੀਂ ਪੈਂਦਾ, ਸਰੀਰ ਦੁਨੀਆ 'ਚ ਵਿਚਰ ਰਹੇ ਨੇ, ਸਿੱਖੀ ਚੜ੍ਹਦੀ ਕਲਾ 'ਚ ਜਾਏਗੀ। ਖਿਆਲ ਰੱਖਿਓ, ਸੋਚ ਦੂਰ ਨਾ ਹੋਵੇ ਆਨੰਦਪੁਰ ਸਾਹਿਬ ਤੋਂ, ਸੋਚ ਦੂਰ ਨਾ ਹੋਵੇ। ਦੁਨੀਆ ਭਰ ਵਿੱਚ ਵਿਚਰੋ, ਸਰੀਰ ਦੀ ਵਿੱਥ ਨਾਲ ਕੋਈ ਫਰਕ ਨਹੀਂ ਪੈਣਾ। ਕੱਲ੍ਹ ਮਹਾਰਾਜ ਨੇ ਹੁਕਮ 'ਚ ਬਖਸ਼ਿਸ਼ ਕੀਤੀ ਸੀ, ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈਆਂ। ਗੁਰੂ ਨੇ ਕਾਰੇ ਲਾਇਆ, ਗੁਰੂ ਦੀ ਕਾਰ ਕਰਿਓ, ਤੁਹਾਡੀ ਸੁਰਤ ਹਾਜ਼ਰ ਹੋਏਗੀ ਤੇ ਗੁਰੂ ਦੇ ਘਰ ਹਾਜ਼ਰੀ ਲੱਗ ਜਾਏਗੀ, ਇੱਥੇ ਹਾਜ਼ਰ ਹਾਂ। ਤੇ ਜੇ ਅਸੀਂ ਆਨੰਦਪੁਰ ਸਾਹਿਬ ਵਿੱਚ ਬਹਿ ਕੇ ਸੋਚ ਨੂੰ ਪਾਸੇ ਕਰ ਦਿੱਤਾ, ਰਹਿਤ ਨੂੰ ਪਾਸੇ ਕਰਤਾ, ਪੰਜਾਬ ਵਿੱਚ ਬਹਿ ਕੇ ਪਾਸੇ ਕਰਤਾ, ਜਿਹਨੂੰ ਅਸੀਂ ਘਰ ਕਹਿੰਦੇ ਆ, ਤੇ ਫਿਰ ਹਾਜ਼ਰ ਗੈਰ ਹਾਜ਼ਰ ਹੋ ਜਾਣਗੇ। ਸੁਰਤ ਜੁੜੀ ਰਹੇਗੀ, ਗੈਰ ਹਾਜ਼ਰ ਵੀ ਹਾਜ਼ਰ ਹੋ ਜਾਣਗੇ।